Aaj Da Vichar.
Sat Sri ਅਕਾਲ ਜੀ, ਮੈਂ ਰਸ਼ਪਾਲ ਕੌਰ ਗਿੱਲ ਤੇ ਅੱਜ ਦੇ ਵਿਚਾਰ ਦੀ ਅਗਲੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦੀ ਹਾਂ। ਇੱਕ ਆਦਮੀ ਸੀ, ਬਹੁਤ ਮਿਹਨਤੀ ਸੀ, ਹਾਰਡ ਵਰਕਿੰਗ, ਤੇ ਆਪਣੀ ਜਮ੍ਹਾਂ ਪੂੰਜੀ ਜਿਹੜੀ ਸੀਗੀ ਉਹਨੂੰ ਬਹੁਤ ਸਾਂਭ ਸਾਂਭ ਰੱਖਦਾ ਸੀ। ਘਰ ਦੇ ਵਿੱਚ ਇੱਕ ਤਿਜੋਰੀ ਲਾਈ ਹੁੰਦੀ ਸੀ। ਆਪਣੀ ਤਨਖਾਹ ਜਦੋਂ ਮਿਲਣੀ ਜਾਂ ਕੋਈ ਵੀ ਪ੍ਰੋਫਿਟ ਹੋਣਾ, ਉਹਨੇ ਜਾ ਕੇ ਜਿਹੜੇ ਨੋਟ ਸੀ ਉਹਨਾਂ ਦੀ ਗੱਥੀ ਬਣਾ ਕੇ ਉਹਨਾਂ ਨੂੰ ਤਿਜੋਰੀ ਦੇ ਵਿੱਚ ਰੱਖ ਦੇਣਾ। ਤੇ ਕਦੇ-ਕਦੇ ਜਦੋਂ ਉਹਦਾ ਜੀ ਕਰਨਾ, ਤਿਜੋਰੀ ਖੋਲ੍ਹਣੀ, ਨੋਟਾਂ ਨੂੰ ਪਏ ਦੇਖਣਾ, ਬਹੁਤ ਖੁਸ਼ ਹੋਣਾ, ਤਿਜੋਰੀ ਬੰਦ ਫੇਰ ਕਰ ਦੇਣੀ। ਇੱਦਾਂ ਟਾਈਮ ਲੰਘਦਾ ਗਿਆ, ਮਿਹਨਤ ਕਰਦਾ ਰਿਹਾ, ਪੈਸੇ ਜੋੜਦਾ ਰਿਹਾ। ਤੇ ਇਸ ਗੱਲ ਦੀ ਜਿਹੜੀ ਖਬਰ ਸੀ, ਉਹਦੇ ਘਰ ਦੇ ਵਿੱਚ ਇੱਕ ਨੌਕਰ ਕੰਮ ਕਰਦਾ ਸੀ, ਉਹਨੂੰ ਪਤਾ ਲੱਗ ਗਈ ਕਿ ਇਹ ਪੈਸੇ ਆਪਣੇ ਇੱਦਾਂ ਜੋੜ-ਜੋੜ ਕੇ ਰੱਖਦਾ ਆ। ਤੇ ਉਹਨੇ ਕੀ ਕੀਤਾ, ਆਪਣੇ ਹੋਰ ਜਿਹੜੇ ਫਰੈਂਡ ਸੀਗੇ ਉਹਦੇ ਨੌਕਰ ਦੇ, ਉਹਨਾਂ ਨਾਲ ਮਿਲ ਕੇ ਘਰ ਦੇ ਵਿੱਚ ਹੀ ਚੋਰੀ ਕਰ ਲਈ ਤੇ ਉਹਦੀ ਸਾਰੀ ਜਿਹੜੀ ਜਮ੍ਹਾਂ ਪੂੰਜੀ ਸੀਗੀ ਉਹਨੂੰ ਉਹ ਲੈ ਗਏ ਲੁੱਟ ਕੇ। ਤੇ ਜਦੋਂ ਆਦਮੀ ਨੂੰ ਪਤਾ ਲੱਗਿਆ ਤਾਂ ਉਹ ਬਹੁਤ ਮਾਯੂਸ ਹੋਇਆ। ਆਬਵੀਅਸਲੀ ਉਹਨੇ ਹੋਣਾ ਸੀ, ਕਿਉਂਕਿ ਸਾਰੀ ਉਮਰ ਦੀ ਕਮਾਈ ਸੀ। ਤੇ ਰੋਂਦਾ ਆ, ਬਹੁਤ ਮਾਯੂਸ ਹੁੰਦਾ ਆ। ਤੇ ਇੱਕ ਉਹਦਾ ਫਰੈਂਡ ਸੀਗਾ ਜਿਹਨੂੰ ਇਹ ਸਾਰਾ ਪਤਾ ਸੀਗਾ, ਤੇ ਉਹਨੇ ਉਹਨੂੰ ਪੁੱਛਿਆ ਵੀ ਕੀ ਹੋਇਆ, ਕਿਉਂ ਰੋ ਰਿਹਾ ਆ? ਉਹਨੇ ਦੱਸਿਆ ਵੀ ਮੇਰੀ ਜਿਹੜੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਸੀਗੀ ਉਹ ਲੁੱਟੀ ਗਈ। ਤੇ ਧਾਹਾਂ ਮਾਰ ਮਾਰ ਕੇ ਰੋਣ ਲੱਗ ਗਿਆ। ਤੇ ਉਹ ਜਿਹੜਾ ਆਦਮੀ ਸੀਗਾ ਉਹਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਹ ਕਹਿੰਦਾ ਕਿ ਤੂੰ ਏਦਾਂ ਕਰ, ਜਿਹੜੀ ਅਖਬਾਰ ਦੀ ਰੱਦੀ ਹੁੰਦੀ ਹੈ ਨਾ, ਉਹਨੂੰ ਕੱਟ-ਕੱਟ ਕੇ ਉਹ ਨੋਟ ਦੀ ਸ਼ੇਪ ਦੇ ਬਣਾ ਕੇ, ਉਹਨਾਂ ਦੀਆਂ ਗੱਥੀਆਂ ਬਣਾ ਕੇ ਤੇ ਤੂੰ ਉਹ ਤਿਜੋਰੀ 'ਚ ਰੱਖ ਲਾ। ਉਹ ਕਹਿੰਦਾ ਕਿ ਤੇਰਾ ਦਿਮਾਗ ਖਰਾਬ ਆ ਕਿ ਮੈਂ ਇੱਥੇ ਗੱਲ ਕਰ ਰਿਹਾ ਵੀ ਮੇਰੇ ਪੈਸੇ ਜਿਹੜੇ ਆ ਉਹ ਲੁੱਟੇ ਗਏ, ਮੇਰੀ ਸਾਰੀ ਉਮਰ ਦੀ ਕਮਾਈ ਜਿਹੜੀ ਆ ਉਹ ਜਾਂਦੀ ਲੱਗੀ, ਤੇ ਤੂੰ ਉੱਤੋਂ ਕਹਿੰਦਾ ਕਿ ਮੈਂ ਰੱਦੀ ਦੀਆਂ ਗੱਥੀਆਂ ਬਣਾ ਕੇ ਤਿਜੋਰੀ 'ਚ ਰੱਖ ਲਵਾਂ। ਉਹ ਆਦਮੀ ਨੇ ਉਹਨੂੰ ਜਵਾਬ ਦਿੱਤਾ, ਕਹਿੰਦਾ ਕਿ ਜਿਹੜੇ ਉਹ ਪੈਸਾ ਸੀਗਾ, ਉਹ ਨੋਟ ਸੀਗੇ, ਉਹ ਰੁਪਈਏ ਸੀਗੇ, ਉਹ ਕਹਿੰਦਾ ਸਾਰੇ ਤੇਰੇ ਲਈ ਤਾਂ ਇੱਕ ਰੱਦੀ ਦੇ ਬਰਾਬਰ ਸੀ, ਕਿਉਂਕਿ ਨਾ ਤਾਂ ਉਹਨਾਂ ਨੂੰ ਤੂੰ ਕਦੇ ਵਰਤੋਂ ਕੀਤਾ, ਨਾ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਲਈ ਕੋਈ ਖੁਸ਼ੀ ਖਰੀਦੀ, ਨਾ ਆਪਣੇ ਲਈ ਕੁਛ ਵੀ ਕੀਤਾ, ਸਿਰਫ ਕੰਮ ਕਰਦਾ ਰਿਹਾ, ਪੈਸੇ ਜੋੜਦਾ ਰਿਹਾ, ਤੇ ਉਹ ਤਾਂ ਤੇਰੇ ਲਈ ਰੱਦੀ ਹੋਈ ਸੀ। ਤੇ ਜਦੋਂ ਉਹ ਭਾਈ ਨੇ ਇਹ ਗੱਲ ਸੋਚੀ ਤੇ ਵਿਚਾਰੀ ਤਾਂ ਬੜਾ ਪਛਤਾਵਾ ਹੋਇਆ ਉਹਨੂੰ ਕਿ ਦੇਖੋ, ਮੈਂ ਸਾਰੀ ਉਮਰ ਕੰਮ ਕਰਦਾ ਰਿਹਾ, ਆਪਣੇ ਲਈ ਕੁਛ ਨਹੀਂ ਕੀਤਾ, ਆਪਣੇ ਤੇ ਕਦੇ ਖਰਚਾ ਨਹੀਂ ਕੀਤਾ, ਤੇ ਅੱਜ ਨਾ ਮੇਰੇ ਕੋਲ ਸਮਾਂ ਰਿਹਾ ਆ, ਮੇਰੀ ਸਾਰੀ ਉਮਰ ਲੰਘ ਚੁੱਕੀ ਆ, ਤੇ ਨਾ ਮੇਰੇ ਕੋਲ ਉਹ ਸਾਰੇ ਟਾਈਮ ਦੀ ਜਿਹੜੀ ਆ ਕਮਾਈ ਆ ਉਹ ਰਹਿੰਦੀ ਆ, ਨਾ ਉਹ ਬਚ ਸਕੀ।
ਸੋ ਇਸ ਗੱਲ ਤੋਂ ਜੇ ਅਸੀਂ ਇਹ ਸਿੱਖਣਾ ਹੋਵੇ ਕਿ ਜਿਹੜਾ ਪੈਸਾ ਆ, ਆਬਵੀਅਸਲੀ ਇਹ ਕੰਮ ਕਰਨ ਨਾਲ ਆਉਂਦਾ ਆ, ਮਿਹਨਤ ਕਰਨ ਨਾਲ ਆਉਂਦਾ ਆ, ਪਰ ਇਹ ਆਲਸੋ ਪਰਮਾਤਮਾ ਦੀ ਬਲੈਸਿੰਗ ਦੇ ਨਾਲ ਵੀ ਆਉਂਦਾ ਆ। ਜਿਹੜਾ ਪੈਸਾ ਆ ਉਹ ਇੱਕ ਨਿਆਮਤ ਆ ਪਰਮਾਤਮਾ ਦੀ, ਉਹਨੂੰ ਤੁਸੀਂ ਇੱਕ ਬਲੈਸਿੰਗ ਸਮਝੋ ਤੇ ਇਸ ਨਿਆਮਤ ਨੂੰ, ਨੇਮਤ ਨੂੰ ਅਸੀਂ ਕਿੱਦਾਂ ਯੂਜ਼ ਕਰਨਾ ਆ, ਇਹ ਤੋਂ ਕੀ ਫਾਇਦਾ ਲੈਣਾ ਆ। ਕਹਿੰਦੇ ਆ ਕਿ ਜਿਹੜਾ ਪੈਸਾ ਆ ਉਹ ਖੁਸ਼ੀਆਂ ਨਹੀਂ ਖਰੀਦ ਸਕਦਾ, ਪਰ ਇਹ ਖੁਸ਼ੀਆਂ ਨੂੰ ਪ੍ਰਾਪਤ ਕਰਨ ਦੇ ਵਿੱਚ ਜ਼ਰੂਰ ਇਹ ਹੈਲਪ ਕਰ ਸਕਦਾ ਆ। ਤੇ ਸਾਡੇ ਕਲਚਰ ਦੇ ਵਿੱਚ ਸਪੈਸ਼ਲੀ ਆਪਾਂ ਇਹ ਦੇਖਿਆ ਕਿ ਅਸੀਂ ਬਹੁਤ ਮਿਹਨਤੀ ਕੌਮ ਆ, ਪਰ ਅਸੀਂ ਕਈ ਵਾਰੀ ਇਹ ਜਿਹੜਾ ਅਸੀਂ ਪੈਸਾ ਬਣਾਇਆ ਹੁੰਦਾ, ਜੋੜਿਆ ਹੁੰਦਾ ਆ, ਉਹਨੂੰ ਖਰਚਣਾ ਭੁੱਲ ਜਾਈਦਾ ਆ। ਇਹਦੇ ਦੋ ਕਾਰਨ ਆ ਸਾਡੀ ਕਮਿਊਨਿਟੀ ਦੇ ਵਿੱਚ ਵੀ ਸਾਡੇ ਨਾਲ ਇਹ ਕਿਉਂ ਹੁੰਦਾ ਆ। ਪਹਿਲਾਂ ਤਾਂ ਹੈਗਾ ਆ ਸਾਡੇ ਤੇ ਸੋਸ਼ਲ ਪ੍ਰੈਸ਼ਰ। ਸਾਡੀ ਜਿਹੜੀ ਕਮਿਊਨਿਟੀ ਆ, ਇਹਦੇ ਵਿੱਚ ਇਹ ਇੱਕ ਤਰ੍ਹਾਂ ਦੀ ਦੌੜ ਜਿਹੀ ਲੱਗੀ ਹੋਈ ਆ ਕਿ ਅਗਲੇ ਦੇ ਘਰ ਆ ਗੱਡੀ ਖੜੀ ਆ, ਮੈਂ ਵੀ ਉੱਦਾਂ ਦੀ ਗੱਡੀ ਲੈਣੀ ਆ। ਉਹਦੇ ਕੋਲ ਦੋ ਘਰ ਆ, ਮੈਂ ਵੀ ਦਿਨ ਰਾਤ ਮਿਹਨਤ ਕਰਕੇ ਦੋ ਘਰ ਲੈਣੇ ਆ। ਤੇ ਭੁੱਲ ਜਾਂਦੇ ਆ ਅਸੀਂ ਆਪਣੇ ਆਪ ਨੂੰ, ਆਪਣੇ ਸਰੀਰ ਨੂੰ ਥੋੜਾ ਸੁੱਖ ਦੇਣਾ। ਦੂਜਾ ਪ੍ਰੈਸ਼ਰ ਹੈਗਾ ਆ ਗਿਲਟ ਦੀ ਭਾਵਨਾ। ਜਦੋਂ ਅਸੀਂ ਆਪਣੇ ਆਪ ਤੇ ਪੈਸੇ ਖਰਚਦੇ ਆ ਤਾਂ ਸਾਨੂੰ ਇੱਕ ਗਿਲਟ ਜਿਹਾ ਮਹਿਸੂਸ ਹੋਣ ਲੱਗ ਜਾਂਦਾ ਆ ਦਿਲ ਦੇ ਵਿੱਚ ਕਿ ਇਹ ਪੈਸੇ ਮੈਂ ਆਪਣੇ ਬੱਚਿਆਂ ਲਈ ਰੱਖ ਲੈਂਦਾ ਆ ਜਾਂ ਕਿਸੇ ਹੋਰ ਲਵਡ ਵਨ ਲਈ ਰੱਖ ਲੈਂਦਾ ਆ। ਬੱਚਿਆਂ ਨੂੰ ਬਿਲਕੁਲ ਇਹ ਗੁੱਡ ਬੈਲੈਂਸ ਚਾਹੀਦਾ ਆ, ਕਿਉਂਕਿ ਮਾੜੇ ਟਾਈਮ ਲਈ ਵੀ ਸਾਨੂੰ ਕੁਝ ਬਚਾ ਕੇ ਜ਼ਰੂਰ ਰੱਖਣਾ ਚਾਹੀਦਾ ਆ। ਪਰ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਜੇ ਅਸੀਂ ਬੱਚਿਆਂ ਨੂੰ ਗੁੱਡ ਐਜੂਕੇਸ਼ਨ ਦਿੰਦੇ ਆ, ਗੁੱਡ ਮੋਰਲ ਵੈਲਿਊਜ਼ ਦਿੰਦੇ ਆ, ਉਹੀ ਬਹੁਤ ਆ। ਜੇ ਉਹਨਾਂ ਕੋਲ ਗੁੱਡ ਵੈਲਿਊਜ਼ ਹੋਈਆਂ, ਉਹਨਾਂ ਨੇ ਚੰਗੇ ਇਨਸਾਨ ਬਣ ਜਾਣਾ ਆ, ਤੇ ਗੁੱਡ ਐਜੂਕੇਸ਼ਨ ਹੋਈ ਤਾਂ ਆਪੇ ਉਹਨਾਂ ਨੇ ਪ੍ਰੋਫੈਸ਼ਨਲ ਵੀ ਬਣ ਜਾਣਾ ਆ। ਸੋ ਲੋੜ ਹੈਗੀ ਆ ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰਨ ਦੀ, ਉਹਨਾਂ ਨਾਲ ਕਿਤੇ ਛੁੱਟੀਆਂ ਤੇ ਜਾਣ ਦੀ, ਆਪਣੇ ਆਪ ਲਈ ਕੁਝ ਖਰੀਦਦਾਰੀ ਕਰਨ ਦੀ, ਆਪਣੀ ਰੂਹ ਨੂੰ ਖੁਸ਼ ਕਰਨ ਦੀ, ਕਿਉਂਕਿ ਪੈਸਾ ਜਿਹੜਾ ਆ ਇਹ ਸਾਨੂੰ ਰੂਹ ਦੀ ਖੁਸ਼ੀ ਦੇ ਸਕਦਾ ਆ ਜੇ ਸਾਨੂੰ ਲੈਣੀ ਆਂਦੀ ਹੋਵੇ ਤਾਂ। Thanks for watching, ਤੇ ਮੇਰੇ ਅੱਜ ਦੇ ਵਿਚਾਰ ਪ੍ਰੋਗਰਾਮ ਨੂੰ ਸਬਸਕ੍ਰਾਈਬ ਕਰਨਾ ਤੇ ਫੋਲੋ ਕਰਨਾ ਨਾ ਭੁੱਲਣਾ। And thanks for watching. Sat Sri Akal.